ਵੀਹਾਂ ਮਿੰਟਾਂ ਦੇ ਵਿੱਚ ਉਹ ਪ੍ਰਸ਼ਾਦਾ ਆਪੇ ਪੱਕ ਪੱਕ ਜਾਂਦਾ ਆ।
ਠੀਕ ਹੈ ਜੀ।
ਅੱਛਾ, ਆਪੇ ਆਪੇ ਪੱਕ
ਆਪੇ ਪੱਕ ਜਾਣਾ ਤੇ ਆਹ ਜਿਹੜਾ ਉੱਤੇ ਲਿਖਿਆ ਆ, ਇਹ ਵੀ ਆਪੇ ਲਿਖਿਆ ਜਾਣਾ ਮਹਾਰਾਜ।
ਹਾਂਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅਕਸਰ ਤੁਸੀਂ ਦੇਖਦੇ ਹੋ ਕਿ ਮੇਰੀਆਂ ਵੀਡੀਓ ਦੇ ਵਿੱਚ ਮੈਂ ਹਰ ਖਾਣ ਪੀਣ ਦੀ ਲੋਕੇਸ਼ਨ ਦੇ ਵਿੱਚ ਟਰੈਵਲ ਕਰਦਾ ਵਾਂ, ਉੱਥੇ ਦੀ ਵੀਡੀਓ ਬਣਾ ਕੇ ਤੁਹਾਨੂੰ ਤੁਹਾਡੇ ਤੱਕ ਪਹੁੰਚਾਉਂਦਾ ਵਾਂ। ਅੱਜ ਦੀ ਜੋ ਵੀਡੀਓ ਹੈ ਉਹ ਵੀ ਖਾਣ ਦੇ ਰਿਲੇਟਡ ਹੀ ਹੈ, ਲੇਕਿਨ ਇਹ ਜੋ ਖਾਣਾ ਹੈ ਇਹ ਕਈਆਂ ਵਾਸਤੇ ਵਰਦਾਨ ਹੈ, ਕਈਆਂ ਵਾਸਤੇ ਵਾਸਤੇ ਇਹ ਦਵਾਈ ਹੈ। ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਹਾਂ ਇੱਕ ਐਸੀ ਜਗ੍ਹਾ ਜਿੱਥੇ ਕਿ ਤੁਹਾਨੂੰ ਖਾਣ ਨੂੰ ਮਿਲੇਗਾ, ਤੁਹਾਨੂੰ ਟੁੱਕ ਖਾਣ ਨੂੰ ਮਿਲੇਗਾ, ਜਿਹਨੂੰ ਟੁੱਕ ਕਹਿੰਦੇ ਨੇ। ਇਹ ਟੁੱਕ ਅਕਸਰ ਉਹਨਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਨੂੰ ਕੁੱਤਿਆਂ ਨੇ ਵੱਢ ਲਿਆ ਹੁੰਦਾ ਹੈ ਜਾਂ ਹਲਕਾਏ ਕੁੱਤੇ ਨੇ ਵੱਢ ਲਿਆ ਹੁੰਦਾ ਹੈ। ਇਹ ਟੁੱਕ ਅਕਸਰ ਉਹਨਾਂ ਨੂੰ ਦਿੱਤਾ ਜਾਂਦਾ ਹੈ ਔਰ ਇਹ ਜਗ੍ਹਾ ਬਹੁਤ ਹੀ ਖਾਸ ਔਰ ਬਹੁਤ ਹੀ ਪੁਰਾਣੀ ਜਗ੍ਹਾ ਹੈ। ਇੱਥੇ ਆਉਣ ਵਾਸਤੇ ਤੁਹਾਨੂੰ ਅੰਮ੍ਰਿਤਸਰ ਤੋਂ ਖਾਸੀਆ ਲਾਉਣਾ ਪਏਗਾ। ਖਾਸੇ ਤੋਂ ਤੁਹਾਨੂੰ ਭਕਾਣਾ ਸ਼ਹਿਰ ਪੁੱਛ ਕੇ ਉਧਰੋਂ ਟਰਨ ਕਰਨਾ ਪਵੇਗਾ। ਉਸ ਤੋਂ ਅੱਗੇ ਤੁਸੀਂ ਅਗਰ ਨੱਥੂ ਖੇੜਾ ਪਿੰਡ ਆਉਂਦੇ ਹੋ, ਨੱਥੂ ਖੇੜਾ ਪਿੰਡ ਇਸ ਤਰ੍ਹਾਂ ਆ ਜਾਏਗਾ। ਐਂਟਰ ਕਰਦਿਆਂ ਹੀ ਇੱਕ ਗੁਰਦੁਆਰੇ ਸਾਹਮਣੇ ਆਏਗਾ, ਗੁਰਦੁਆਰੇ ਤੋਂ ਤੁਸੀਂ ਰਾਈਟ ਟਰਨ ਹੋ ਜਾਣਾ ਹੈ ਔਰ ਇਹ ਸਿੱਧਾ ਰਸਤਾ ਉਸ ਸੜਕ ਵੱਲ ਜਾਏਗਾ ਜਿੱਥੇ ਉਹਨਾਂ ਦਾ ਘਰ ਹੈ। ਘਰ ਉਹਨਾਂ ਦਾ ਪਿੰਡ ਦੇ ਬਿਲਕੁਲ ਅੰਦਰ ਹੈ। ਇਹ ਘਰ ਉਹਨਾਂ ਦਾ ਹੈ ਜਿਨ੍ਹਾਂ ਨੂੰ ਬਾਬਾ ਜੀ ਨੇ ਵਰ ਦਿੱਤਾ ਸੀ ਕਿ ਉਹ ਟੁੱਕ ਇਹਨਾਂ ਦੇ ਘਰ ਤੋਂ ਲੈ ਕੇ ਜਾਣਗੇ। ਇਹ ਉਹ ਘਰ ਹੈ ਜਿੱਥੇ ਕਿ ਟੁੱਕ ਮਿਲਦਾ ਹੈ। ਇਹ ਦੁਕਾਨ ਹੈ ਕਰਿਆਨੇ ਦੀ, ਉਹਦੇ ਸਾਹਮਣੇ ਹੀ ਘਰ ਹੈ ਪੰਡਤਾਂ ਦਾ ਘਰ। ਤੁਸੀਂ ਕਿਸੇ ਨੂੰ ਵੀ ਪਿੰਡ ਦੇ ਵਿੱਚ ਪੁੱਛ ਸਕਦੇ ਹੋ। ਅਕਸਰ ਲੋਕ ਇੱਥੇ ਆਉਂਦੇ ਰਹਿੰਦੇ ਨੇ ਜਿਨ੍ਹਾਂ ਨੂੰ ਕੁੱਤੇ ਨੇ ਕੱਟਿਆ ਹੁੰਦਾ ਹੈ ਜਾਂ ਹਲਕਾਏ ਨੇ ਜਾਂ ਨਾਰਮਲ ਨੇ। ਸਾਡੇ ਦੇਖਦਿਆਂ ਦੇਖਦਿਆਂ ਹੀ ਕਈ ਜਾਣੇ ਉੱਥੇ ਪਹੁੰਚ ਗਏ ਸੀ, ਅਸੀਂ ਵੀ ਉੱਥੇ ਪਹੁੰਚੇ।
ਮਰਜ਼ੀ।
ਉਲਟਾ ਕਰਕੇ ਨਹੀਂ, ਉਹ ਦੂਜਾ ਦੂਜੇ ਪਾਸੇ ਕੀ ਬਣਿਆ?
ਆ ਮੰਦਰ ਵਾਂਗੂ ਹੀ ਬਣਿਆ। ਦੂਜੇ ਪਾਸੇ ਕੁਛ ਨਹੀਂ ਆ, ਰੋਟੀ ਵਾਂਗੂ ਹੀ ਆ।
ਨਹੀਂ, ਪੁੱਠੇ।
ਦੂਜਾ ਤੇ ਸਹੀ ਹੈ।
ਅੱਛਾ, ਇਦਾਂ ਹੀ ਆ ਤੇ ਇਦਾਂ ਆ ਵਾ ਟੁੱਕ, ਠੀਕ। ਉਸ ਘਰ ਤੋਂ ਅਸੀਂ ਟੁੱਕ ਲੈ ਕੇ ਫਿਰ ਅਸੀਂ ਉਸ ਪੀਰ ਦੀ ਦਰਗਾਹ ਤੇ ਜਾਣਾ ਹੈ, ਪੀਰ ਹਦੂਰੀ ਦੀ ਦਰਗਾਹ ਤੇ ਜਾਣਾ ਹੈ। ਤੁਹਾਨੂੰ ਸਾਈਨ ਬੋਰਡ ਇਸ ਤਰ੍ਹਾਂ ਦਾ ਦਿਖ ਜਾਏਗਾ ਔਰ ਕੋਈ ਵੀ ਜ਼ਿਆਦਾ ਦੂਰ ਨਹੀਂ ਹੈ ਉਸ ਪਿੰਡ ਤੋਂ, ਤਕਰੀਬਨ ਇੱਕ ਕਿਲੋਮੀਟਰ ਦੇ ਅੰਦਰ ਅੰਦਰ ਹੀ ਇਹ ਜਗ੍ਹਾ ਆ ਜਾਂਦੀ ਹੈ, ਜੋ ਧੰਨ ਧੰਨ ਬਾਬਾ ਮੀਰਾ ਸੁਰਾਜ ਜੀ ਦੀ ਜਗ੍ਹਾ ਹੈ, ਜਿਸ ਨੂੰ ਪੀਰ ਹਦੂਰੀ ਦੀ ਜਗ੍ਹਾ ਕਹਿ ਦਿੰਦੇ ਆ। ਲੋਕ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਪਿੰਡ ਧੂਰੀ, ਪੀਰ ਧੂਰੀ ਕਹਿ ਦਿੰਦੇ ਆ।
ਤੇ ਮੱਝ ਨੂੰ
ਮੱਝ ਵੱਢਿਆ
ਹਾਂ ਜੀ, ਬੁੱਲ ਚ ਲਹੂ ਵਗਦਾ, ਵੇਖਿਆ ਨਹੀਂ ਉਤਨਾ ਵੜਦਾ ਤੇ ਲਹੂ ਆ ਗਿਆ ਕਾਫੀ।
ਦੰਦ ਵੱਜਾ ਹੋਣਾ
ਦੰਦ ਇੱਕ ਵੱਜਾ ਲੱਗਦਾ।
ਤੇ ਤੁਸੀਂ ਵੱਜਦਾ ਨਹੀਂ ਵੇਖਿਆ?
ਨਹੀਂ, ਵੱਜਦਾ ਨਹੀਂ ਵੇਖਿਆ, ਲਹੂ ਆ ਗਿਆ ਵੇਖਿਆ ਉਹ ਜੀ, ਮੂੰਹ ਜਿਹਾ ਲਹੂ ਆ ਗਿਆ।
ਠੀਕ ਹੈ ਮੱਝ ਹੁਣ?
ਹਾਂ ਠੀਕ ਹੈ, ਟੀਕੇ ਟਾਕੇ ਲਾਏ ਉੱਥੋਂ।
ਨਾ ਨਾ ਟੀਕਾ ਕੋਈ ਲਵਾਇਓ ਤੇ ਆਹ ਦੋਵਾਂ ਚੋਂ ਇੱਕ ਟੋਕਰੀ ਨੂੰ ਮੱਝ ਨੂੰ ਦੇ ਦਿਓ ਤੇ ਨਾਲ ਆਹ ਗੁੜ ਦਾ ਪ੍ਰਸ਼ਾਦ ਦੇ ਦਿਓ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਏਦਾਂ ਹੀ ਉਹਨੇ ਖਾ ਲੈਣਾ, ਏਦਾਂ ਤੇ ਮੂੰਹ 'ਚ ਦੇ ਦਿਓ।
ਠੀਕ ਹੈ।
ਤੇ ਆਹ ਜਿਹੜਾ ਟੁੱਕ ਭੋਰ ਕੇ ਵਿੱਚ ਆ ਗੁੜ ਭੋਰ ਕੇ ਆਟਾ ਲੈ ਕੇ ਨਾ ਪੇੜਾ ਇੱਕ, ਇੱਕ ਇਹਦਾ ਪ੍ਰਸ਼ਾਦਾ ਪਕਾ ਲਿਓ।
ਹਾਂਜੀ। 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 ਠੀਕ ਹੈ।
ਤੇ ਉਹ ਪ੍ਰਸ਼ਾਦਾ ਜਿਹੜਾ ਆ ਇੰਨਾ ਥੋੜ੍ਹਾ ਥੋੜ੍ਹਾ ਕਰਕੇ ਨਾਲੇ ਜੇ ਆਪਣੇ ਜੀਆਂ 'ਚ ਵੰਡ ਦਿਓ ਤੇ ਨਾਲੇ ਮਾਲਕ 'ਚ ਵੰਡ ਦਿਓ।
ਹਾਂਜੀ। ਠੀਕ।
ਜੇ ਘਰ ਕੁੱਤਾ ਰੱਖਿਆ ਹੋਵੇ ਤੇ ਉਹਨੂੰ ਪਾ ਦਿਓ।
ਠੀਕ।
ਤੇ ਇਹ ਟੁੱਕ ਆਪਣੇ ਘਰ ਦੇ ਵਿੱਚ ਦਿਓ, ਕਿਸੇ ਗੁਆਂਢੀ ਨੂੰ ਨਾ ਲੱਗੇ ਦਿਓ।
ਅੱਛਾ, ਗੁਆਂਢੀ ਨੇ ਜਿਹੜੇ ਨਾਲ ਜਿਹੜੇ ਨਾਲ ਮੁੰਡੇ ਕੰਮ ਕੁਮ ਕਰਦੇ ਉਹਨਾਂ ਨੂੰ?
ਤੇ ਇਹਦਾ ਢ- ਨਹੀਂ ਨਹੀਂ ਆਪਣੇ ਪਰਿਵਾਰ 'ਚ ਦੇਈਦਾ ਨਾ, ਕਿਉਂ ਇਹਦਾ ਆਪਾਂ ਨੂੰ ਪਰਹੇਜ਼ ਕਰਨਾ ਪੈਂਦਾ ਢਾਈ ਮਹੀਨੇ।
ਠੀਕ ਹੈ।
ਆਂਡਾ ਮੀਟ ਸ਼ਰਾਬ ਬੰਦ ਹੁੰਦਾ ਘਰ ਦੇ ਵਿੱਚ।
ਠੀਕ।
ਤੇ ਜਦੋਂ ਆਪਾਂ ਢਾਈਆਂ ਮਹੀਨਿਆਂ ਬਾਅਦ ਆਉਣਾ ਆ, ਢਾਈ ਮੀਟਰ ਦੀ ਚਾਦਰ ਹੁੰਦੀ ਆ, ਅੱਧਾ ਕਿੱਲੋ ਦੇਸੀ ਘਿਓ ਹੁੰਦਾ ਆ ਤੇ ਇੱਕ ਸੌ ਰੁਪਏ ਦੀ ਖੰਡ ਆ ਜਾਂਦੀ ਆ।
ਹੂੰ। ਹਾਂਜੀ। ਠੀਕ।
ਜਿਹੜੇ ਮੁੰਡੇ ਨਾਲ ਕੰਮ ਕਰਦੇ ਫਿਰ ਉਹਨਾਂ ਨੂੰ ਆਪਾਂ ਦੇ ਸਕਦੇ ਟੁੱਕ, ਜੇ ਸੁੱਕਣਾ ਲਾ ਗਏ ਨਾਲ ਹੀ ਤੇ।
ਠੀਕ। ਹੂੰ।
ਤੇ ਜੇ ਆਪਾਂ ਸੁੱਕਣਾ ਨਹੀਂ ਲਾ ਸਕਦੇ ਤੇ ਫਿਰ ਆਪਾਂ ਦੂਜੇ ਬੰਦੇ ਟੁੱਕ ਨਹੀਂ ਦੇ ਸਕਦੇ।
ਹਾਂ। ਠੀਕ ਹੈ।
ਤੇ ਢਾਈ ਮਹੀਨੇ ਪਰਹੇਜ਼ ਆ ਤੇ ਢਾਈਆਂ ਮਹੀਨੇ ਬਾਅਦ ਇਹ ਚੂਰਮਾ ਬਣਾ ਕੇ ਲਈਦਾ ਆ ਤੇ ਚਾਦਰ ਲੈ ਜਾਈਦੀ ਘਰੋਂ ਤੇ ਢਾਈ ਮਹੀਨੇ ਪਰਹੇਜ਼ ਰੱਖਾਂਗੇ ਇਹਦਾ।
ਠੀਕ ਹੈ।
ਹਾਂਜੀ, ਚਲਾ। ਕੋਈ ਟੁੱਟੀ ਪਈ ਹੈਗੀ ਤੇ ਮੈਂ ਬਟੂਆ ਗੱਡੀ 'ਚ ਲਿਆਉਣਾ, ਕੋਈ ਟੁੱਟੀ ਪਿਆ।
ਇਹਨਾਂ ਬਾਬੇ ਨਾ ਉਹਨਾਂ ਪੰਡਤਾਂ ਨੂੰ ਵਰ ਦਿੱਤਾ ਹੈ ਜਿਹਨਾਂ ਘਰੋਂ ਆਪਾਂ ਟੁੱਕ ਲੈ ਕੇ ਆਏ ਆ।
ਹਾਂਜੀ।
ਉਹ ਘਰ ਹੈ ਉਹਨਾਂ ਦਾ ਪੰਡਤਾਂ ਦਾ।
ਹਾਂਜੀ।
ਉਹ ਉਹਨਾਂ ਦਾ ਜੇ ਕੋਈ ਬਜ਼ੁਰਗ ਸੀ ਨਾ ਕੋਈ ਪਹਿਲੋਂ, ਉਹ ਆਪਣੀ ਇੱਥੇ ਗਾਵਾਂ ਚਾਰਦਾ ਹੁੰਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਨਾਂ ਬਾਬੇ ਗਾਵਾਂ ਚਾਰਦੇ ਚਾਰਦੇ ਬਾਬੇ ਦਾ ਯਾਰ ਦੋਸਤ ਬਣ ਗਿਆ। ਇਹਨਾਂ ਫਿਰ ਬਾਬਿਆਂ ਉਹਨਾਂ ਨੂੰ ਵਰ ਦਿੱਤਾ ਆ ਉਹਨਾਂ ਪੰਡਤਾਂ ਨੂੰ। ਜਦੋਂ ਇਹਨਾਂ ਬਾਬੇ ਵਰ ਦਿੱਤਾ ਸੀ, ਇਹਨਾਂ ਬਾਬੇ ਦਾ ਏਡਾ ਕੁ ਮੰਦਰਾ ਸੀ ਏਡਾ ਕੁ।
ਮੁੰਦਰਾ ਉਹਨਾਂ ਪੰਡਤਾਂ ਨੂੰ ਦੇ ਦਿੱਤਾ ਸੀ।
ਹਾਂਜੀ।
ਤੇ ਪੰਡਤ ਹੁਣ ਸਵੇਰੇ ਅੱਧਾ ਕਿਲੋ ਆਟਾ ਗੁੰਨ ਲੈਂਦੇ ਆ, ਏਦਾਂ ਘੜੇ ਦੇ ਵਿੱਚ ਆਟਾ ਰੱਖ ਦੇਣਾ ਆਟਾ, ਉਹ ਮੁੰਦਰਾ ਜਿਹੜਾ ਉਹ ਵੀ ਘੜੇ ਦੇ ਵਿੱਚ ਰੱਖ ਦੇਣਾ ਆ, ਤੇ ਏਦਾਂ ਕੱਪੜੇ ਨਾਲ ਮੂੰਹ ਬੰਨ੍ਹ ਦੇਣਾ ਘੜੇ ਦਾ, ਤੇ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਉਹ ਪ੍ਰਸ਼ਾਦਾ ਆਪੇ ਪੱਕ ਪੱਕ ਜਾਂਦਾ ਆ।
ਠੀਕ ਹੈ ਜੀ।
ਅੱਛਾ, ਆਪੇ ਆਪੇ ਪੱਕ ਜਾਂਦਾ।
ਹਾਂ, ਆਪੇ ਪੱਕ ਜਾਣਾ। ਤੇ ਆਹ ਜਿਹੜਾ ਉੱਤੇ ਲਿਖਿਆ ਆ, ਇਹ ਵੀ ਆਪੇ ਲਿਖਿਆ ਜਾਣਾ ਮਹਾਰਾਜ ਮਹਾਰਾਜ ਵੱਲੋਂ ਵੀ।
ਹਾਂਜੀ। ਅੱਛਾ, ਇਹ ਵੀ ਆਪੇ ਲਿਖਿਆ ਜਾਂਦਾ
ਇਹ ਵੀ ਆਪੇ ਲਿਖਿਆ ਜਾਣਾ, ਟੁਕੜੇ ਵੀ ਆਪੇ ਬਣ ਜਾਣੇ ਆ।
ਟੁ-
ਜਿੰਨੇ ਟੋਕੋ ਘੜੇ ਦੇ ਵਿੱਚੋਂ ਕੱਢੀ ਜਾਣਗੇ, ਉਹ 'ਚ ਦੂਣੇ ਵਿੱਚ ਹੋਰ ਬਣਦੇ ਜਾਣਗੇ।
ਹਾਂਜੀ, ਬਣਦੇ ਜਾਣਗੇ।
ਦਿਹਾੜੀ ਦੇ ਵਿੱਚ ਭਾਵੇਂ ਦੋ ਹਜ਼ਾਰ ਬੰਦਾ ਆ ਜੇ, ਭਾਵੇਂ ਚਾਰ ਹਜ਼ਾਰ ਆ ਜੇ, ਇਹ ਸ਼ਾਮ ਤੱਕ ਆਟਾ ਨਹੀਂ ਮੁੱਕਣਾ ਅੱਧਾ ਕਿਲੋ। ਇਹ ਵਾਰਿਆ ਬਾਬੇ ਦਾ।
ਠੀਕ।
ਠੀਕ, ਇਹ ਉੱਥੇ ਉਹਨਾਂ ਕੋਲ ਜਿਹੜੇ ਪੰਡਤ,
ਆਹੋ, ਉਹਨਾਂ ਇਹਨਾਂ ਨੇ ਬਾਬੇ ਨੇ ਵਾਰ ਦਿੱਤਾ ਆ।
ਜਿੰਨਾ ਕੋ ਟੁੱਕ ਲੈ ਕੇ ਆਏ।
ਇਹ ਬਾਬਾ ਜੀ ਨੇ ਵਾਰ ਦਿੱਤਾ।
ਜਿੰਨਾ ਉਥੋਂ ਟੁੱਕ ਲਿਆਵਾਂਗੇ ਤੇ ਇੱਥੇ ਬਾਬੇ ਚਰਨ ਲਾ ਕੇ ਦੇਵਾਂਗੇ ਤੇ ਫਿਰ ਮਾਨ ਆਊਗਾ।
ਹਾਂਜੀ, ਦਵਾਂਗੇ, ਹਾਂਜੀ, ਫੇਰ ਆਏਗਾ।
ਤੇ ਜੇ ਉਹਨਾਂ ਕੋਲੋਂ ਟੁੱਕ ਖਾ ਕੇ ਆਪਾਂ ਘਰ ਚਲ ਗਏ, ਕਿਤੇ ਇੱਥੇ ਨਹੀਂ ਆਏ, ਫਿਰ ਕੋਈ ਰਮਾਨ ਨਹੀਂ ਆਉਣਾ।
ਆਪਾਂ ਉਧਰੋਂ ਪਿੱਛੇ ਦੇ ਪਿੱਛੇ ਹੋ ਗਿਆ ਤੇ ਉਹਦਾ, ਹਾਂਜੀ, ਉਹਦਾ ਫਾਇਦਾ ਨਹੀਂ ਕੋਈ ਹੈਗਾ।
ਤੇ ਜੇ ਆਪਾਂ ਇੱਥੋਂ ਮੱਥਾ ਟੇਕ ਕੇ ਘਰ ਚਲ ਗਏ, ਉੱਥੇ ਨਹੀਂ ਗਏ, ਤੇ ਫਿਰ ਵੀ ਨਹੀਂ ਰਮਾਨ ਆਉਣਾ।
ਹਾਂਜੀ। ਅੱਛਾ, ਪਤਾ ਨਹੀਂ ਲੱਗਦਾ, ਕਈ ਉੱਥੋਂ ਚਲੇ ਜਾਂਦੇ ਆ ਤੇ ਕਈ ਸਿੱਧਾ ਇੱਥੇ ਆ ਜਾਂਦੇ ਆ।
ਉਹ ਜਿਨ੍ਹਾਂ ਨੂੰ ਕੋਈ ਨਹੀਂ ਨਾ ਬਾਬੇ ਦੇ ਦਰਬਾਰ ਦਾ ਪਤਾ ਹੁੰਦਾ, ਚੀਚੇ ਦਾ ਨਹੀਂ ਪਤਾ, ਉਹ ਨੈਟ ਦੇ ਉੱਤੇ ਵੇਖ ਲੈਂਦੇ ਆ।
ਹਾਂਜੀ, ਠੀਕ ਆ, ਠੀਕ ਆ।
ਉਹ ਨੈਟ ਤੋਂ ਵੇਖ ਕੇ ਹੀ ਆ ਜਾਂਦੇ ਆ।
ਇਹ ਨੰਬਰ ਦਿੱਤੇ ਆ, ਨੰਬਰ ਜੇ ਮਿਲ ਜੇ ਤੇ ਬੜਿਆਂ ਕਈਆਂ ਨੂੰ ਵਾਧਾ ਹੋ ਜਾਂਦਾ ਵਾ।
ਹਾਂ,
ਠੀਕ ਹੈ, ਇਹ ਦੇ ਦਿਓ। ਹਾਂ, ਕਾਰਡ ਦੇ ਹੀ ਦਿਓ, ਇਹੀ ਨਾਲ ਹੀ ਲਾ ਦਾਂਗੇ।
ਆ ਥੱਲੇ ਵਾਲਾ ਨੰਬਰ ਮੇਰਾ ਆ, ਜਿਹੜਾ ਮਰਜ਼ੀ ਫੋਨ ਕਰ ਲਿਓ।
ਠੀਕ ਹੈ ਜੀ। ਆਹ ਗੁੜੀਆ ਨੂੰ ਆ ਹਲਕਾਇਆ ਸੀ ਕੁੱਤਾ
ਇਹ ਗੁੱਡੀ।
ਅੱਛਾ,
ਹਾਂਜੀ।
ਤੇ ਉਹਨੇ ਜ਼ਿਆਦਾ ਹੀ ਆ, ਬਹੁਤ ਜ਼ਿਆਦਾ।
ਇੰਜ ਕਰਿਓ, ਇੱਕ ਟੁੱਕ ਜਿਹੜਾ ਆ
ਹਾਂਜੀ।
ਹਾਂਜੀ।
ਇਹਨੂੰ ਗੁੱਡੀ ਨੂੰ ਖਵਾਉਣਾ ਆ।
ਹਾਂਜੀ।
ਦੋਵਾਂ ਚੋਂ ਇੱਕ ਟੁੱਕ ਜਿਹੜਾ ਨਾ, ਜੇ ਕੋਈ ਨਾ ਵੀ ਪੂਰਾ ਖਾਵੇ, ਭਾਵੇਂ ਦੋ ਤਿੰਨ ਵਾਰੀ ਕਰਕੇ ਥੋੜ੍ਹਾ ਥੋੜ੍ਹਾ ਖਵਾ ਦਿਓ।
ਹਾਂਜੀ।
ਜੇ ਨਾ ਨਾ ਖਾਊਗੀ, ਦਹੀਂ ਲੈ ਕੇ ਨਾ ਥੋੜ੍ਹਾ ਜਿਹਾ, ਦਹੀਂ 'ਚ ਥੋੜ੍ਹੀ ਜਿਹੀ ਖੰਡ ਪਾ ਲਿਓ ਤੇ ਇਹਨੂੰ ਭੋਰ ਕੇ ਨਾ ਟੁੱਕ ਨੂੰ ਬਰੀਕ ਬਰੀਕ ਤੇ ਚਮਚੇ ਨਾਲ ਖਵਾ ਦਿਓ।
ਹਾਂਜੀ। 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 ਠੀਕ ਹੈ ਜੀ।